ਮਨੁੱਖ ਨੂੰ ਸਭ ਤੋਂ ਜ਼ਿਆਦਾ ਚਿੰਤਾ ਹੁੰਦੀ ਹੈ ਰਿਜ਼ਕ ਦੀ ਰੋਜ਼ੀ ਦੀ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਬੜਾ ਕੀਮਤੀ ਵਾਕ ਹੈ ਪ੍ਰਥਮੇ ਮਾਖਨ ਪਾਛੇ ਦੂਧ ਮੈਲੂ ਕੀਨੋ ਸਾਬਨ ਸੂਤ ਰਾਮ ਗੱਲੀ ਮੱਲਾ ਪੰਜਵਾਂ ਪ੍ਰਥਮੇ ਮਾਖਨ ਪਾਛੇ ਦੂਧ ਬੱਚੇ ਦਾ ਜਨਮ ਬਾਅਦ ਦੇ ਚਾਹੇ ਮਾਂ ਦੇ ਅਸਤਣਾ ਵਿੱਚ ਦੁੱਧ ਪਹਿਲੇ ਹੈ ਰਿਜ਼ਕ ਪਹਿਲੇ ਹੈ ਜੀਵ ਬਾਦ ਦੇ ਚ ਪਹਿਲੇ ਦੇ ਤੇ ਰਿਜ਼ਕ ਸੰਭਾਹਾ ਪਾਛੇ ਦੇ ਤੇ ਜੰਤ ਉਪਾਇਆ ਜੰਤੂ ਜੀਵ ਬਾਦ ਦੇ ਚ ਪੈਦਾ ਹੁੰਦਾ ਹੈ ਰਿਜ਼ਕ ਪਹਿਲੇ ਪੈਦਾ ਹੁੰਦਾ ਹੈ ਔਰ ਤਸ਼ਵੀਹ ਸਤਗੁਰੂ ਦੇ ਰਹੇ ਨੇ ਪ੍ਰਥਮੇ ਮਾਖਨ ਪਾਛੇ ਦੋ ਬੱਚੇ ਦਾ ਜਨਮ ਬਾਦ ਦੇ ਚ ਹੋਇਆ ਮਾਂ ਦੇ ਅਸਤਣਾ ਵਿੱਚ ਦੁੱਧ ਪਹਿਲੇ ਹੈ اس اکال پرکھ نے ایسا جو ہے نیم بنا رکھے شیخ سادی بھی کہنے نے تو ہور کوئی غم کرنا ہے تے کر لے ہور کوئی چنتا کرنی ہے تے کر لے رزق دی چنتا نہ کریں غم روزی مخر مزن اورا کے دفتر را کے پیشے استفل ایزد کل کند پستان مادر را شیخ سادی تفل کے اندر بچے نو غم روزی مخر بھول کے بھی اے غم نہ کھاویں روزی دا رزق دا اے چنتا نہ کرے غمے روزی مخر مزن اور آ کے دفتر را کہ پیشے از تفل اے کل کو ند پستانے مادر را تفل بچہ تے بعد چایا پیش اس تو پہلے مان دے استنا چ دودھ پہلے بن گئے رزق پہلے اور اس طرح جب تیرے موچ دند آ جانگے شیخ سادی صاحب کہنے نے ਤੋ ਜ਼ਮੀਨ ਦੇ ਤੇ ਰਜ਼ਕ ਤੇਰੇ ਲਈ ਪਹਿਲੇ ਹੋਵੇਗਾ ਜਿਵੇਂ ਦੁੱਧ ਲਈ ਤੂੰ ਇਤਨਾ ਹੀ ਉਦਮ ਕਰਦਾ ਹੈ ਕਿ ਚੂੰਗਣਾ ਪੈਂਦਾ ਹੈ ਜ਼ਮੀਨ ਦੇ ਉੱਤੇ ਜਿਹੜਾ ਰਜ਼ਕ ਹੈ ਉਹਨੂੰ ਲੱਭਣਾ ਪੈਂਦਾ ਹੈ ਬਸ ਉਸੇ ਨੂੰ ਕਿਰਤ ਕਹਿੰਦੇ ਨੇ ਉਹ ਲੱਭਣਾ ਪੈਂਦਾ ਹੈ ਰਜ਼ਕ ਮੌਜੂਦ ਹੈ ਰੋਜ਼ੀ ਮੌਜੂਦ ਹੈ ਕਲਗੀਧਰ ਪਾਤਸ਼ਾਹ ਵੀ ਕਹਿੰਦੇ ਨੇ ਰਾਜ ਜੇ ਰਹਿੰਦਾ ਹੈ ਕਿ ਰੋਜ਼ੀ ਰਹਿੰਦਾ ਹੈ ਪਰਿਪੂਰਨ ਪ੍ਰਮਾਤਮਾ ਅਨੰਤ ਦਾਤਾ ਦੇ ਚਾਹ ਰਜ਼ਕ ਵੀ ਦਿੰਦਾ ਹੈ ਰੋਜ਼ੀ ਵੀ ਦਿੰਦਾ ਹੈ ਰਜ਼ਕ ਰਹਿਣ ਦਾ ਹੈ ਕਿ ਰੋਜ਼ੀ ਦੇਣ ਦਾ ਹੈ ਰਜ਼ਕ ਰਹੀਮ ਹੈ ਕਿ ਕਰਮੁਲ ਕਰੀਮ ਹੈ ਬਹੁਤ ਇਹ ਸੋਹਣੇ ਸ਼ਬਦ ਕਲਗੀਧਰਪਤਾ ਕਹਿੰਦੇ ਨੇ ਪਰ ਹੁਣ ਮਨੁੱਖ ਦੇ ਅੰਦਰ ਜਿਹੜੀ ਸਭ ਤੋਂ ਵੱਡੀ ਤੇ ਪ੍ਰਥਮ ਚਿੰਤਾ ਹੈ ਉਹ ਰਜ਼ਕ ਦੀ ਹੈ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਸ ਨੇ ਇਹ ਸਰੀਰ ਬਣਾਇਆ ਹੈ ਤੇ ਸਰੀਰ ਦੇ ਵਿੱਚ ਜੀਵ ਬਣਾਇਆ ਹੈ ਇਸ ਤਰ੍ਹਾਂ ਦੀ ਜਿਸ ਨੇ ਸਜਣਾ ਕੀਤੀ ਹੈ ਉਸ ਨੇ ਖਾਣ ਪੀਣ ਦਾ ਇੰਤਜ਼ਾਮ ਕੀਤਾ ਹੋਇਆ ਹੈ ਤਿੰਨ ਚੀਜ਼ਾਂ ਨੇ ਜਿਨ੍ਹਾਂ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਅੰਨ ਪਾਣੀ ਹਵਾ ਜਿਹੜੀ ਚੀਜ਼ ਜਿੰਨੀ ਜ਼ਿਆਦਾ ਲੋੜਵੰਦੀ ਇਹ ਤੇ ਜਿਸ ਤੋਂ ਬਿਨਾ ਜੀਵਣਾ ਬੜਾ ਔਖਾ ਹੋਵੇ ਉਹ ਪ੍ਰਮਾਤਮਾ ਨੇ ਸਰਵ ਪੈਦਾ ਕਰ ਦਿੱਤੀ ਹੈ ਜੈਸੇ ਰੋਟੀ ਕੰਨ ਨੇ ਰੋਟੀ ਤੋਂ ਬਿਨਾ ਜਿਨ੍ਹਾਂ ਨੇ ਕਦੀ ਮਰਨ ਵਰਤ ਰੱਖੇ ਨੇ 77 80 80 ਦਿਨ ਤੱਕ ਵੀ ਭੁੱਖੇ ਰਹੇ ਨੇ ਇਹਦਾ ਮਤਲਬ ਸਰੀਰ 70 80 ਦਿਨ ਅੰਤ ਬਿਨਾਂ ਰਹਿ ਸਕਦਾ ਹੈ ਰੋਟੀ ਤੋਂ ਬਿਨਾਂ ਰਹਿ ਸਕਦਾ ਹੈ ਔਰ ਰੋਟੀ ਇੱਕ ਐਸਾ ਮਸਲਾ ਜਿਹਦੇ ਬਾਰੇ ਆਮ خیال ਹੈ ਕਿ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਬੰਦਾ ਗਿਆ ਹੈ ਰੋਟੀ ਕਮਾਣ ਲਈ ਇੱਕ ਮੁਲਕ ਤੋਂ ਦੂਸਰੇ ਮੁਲਕ ਮੁਨਕ ਗਿਆ ਹੈ ਰੋਟੀ ਕਮਾਣ ਲਈ ਰੋਟੀ ਤੋਂ ਜਿਆਦਾ ਕੀਮਤੀ ਹੈ ਪਾਣੀ ਰੋਟੀ ਤੋਂ ਬਿਨਾ ਤੇ 70 80 ਦਿਨ ਤੱਕ ਲੋਕੀ ਰਹੇ ਨੇ ਰਿਕਾਰਡ ਹੈ ਪਾਣੀ ਤੋਂ ਬਿਨਾ ਰਹਿਣਾ ਬਹੁਤੋ ਖੈ ਪਾਣੀ ਤੋਂ ਸਾਰਾ ਦਿਨ ਪੀਂਦੇ ਨੇ ਪਾਣੀ ਦਾ ਤਿਆਗ ਨਹੀਂ ਆਉਂਦਾ ਅੰਨ ਦਾ ਤਿਆਗ ਹੁੰਦਾ ਪਾਣੀ ਤੇ ਪੀਂਦੇ ਨੇ ਜਿਹੜੇ ਇੰਦੂ ਲੋਕ ਵਰਤ ਰੱਖਦੇ ਨੇ ਉਹ ਵੀ ਅੰਨ ਨਹੀਂ ਗ੍ਰੇਨ ਕਰਦੇ ਪਾਣੀ ਤੇ ਪੀਂਦੇ ਪਾਣੀ ਛੋੜਨਾ ਕਠਨਾ ਹੈ ਔਖ ਹੈ ਤੂੰ ਰੋਟੀ ਕਮਾਣ ਲਈ ਬੰਦਾ ਇੱਕ ਥਾਂ ਤੋਂ ਦੂਸਰੀ ਥਾਂ ਜਾਂਦਾ ਕਦੀ ਸੁਣਿਆ ਹੈ ਕਿ ਬੰਦਾ ਪਾਣੀ ਕਮਾਣ ਲਈ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਂਦਾ ਹੈ ਇੱਕ ਮੁਲਕ ਤੋਂ ਦੂਜੇ ਮੁਲਕ ਰੋਟੀ ਤਾਂ ਜ਼ਿਆਦਾ ਕੀਮਤੀ ਹੈ ਰੋਟੀ ਤੋਂ ਬਿਨਾ ਸ਼ਾਇਦ 70 80 ਦਿਨ ਮਨੁੱਖ ਰਹਿ ਜਾਏ ਔਰ ਅਕਸਰ ਨਹੀਂ ਦੇਣਾ ਪਾਣੀ ਤੋਂ ਬਿਨਾ ਨਹੀਂ ਰਹਿ ਸਕਦਾ ਤੇ ਪਾਣੀ ਤੋਂ ਵੀ ਹੁਣ ਜ਼ਿਆਦਾ ਕੀਮਤੀ ਹੈ ਹਵਾ ਆਖਰ ਪਾਣੀ ਤੋਂ ਬਿਨਾ ਵੀ 2-4 ਦਿਨ ਸ਼ਾਇਦ ਬੰਦਾ ਰਹਿ ਜਾਏ ਪਰ ਹਵਾ ਤੋਂ ਬਿਨਾ ਤੇ 1 ਸੈਕਿੰਡ ਵੀ ਨਹੀਂ ਰਹਿ ਸਕਦਾ 1 ਸੈਕਿੰਡ ਤੋਂ ਪ੍ਰਮਾਤਮਾ ਨੇ ਹਰ ਥਾਂ ਪੈਦਾ ਕਰ ਦਿੱਤੀ ਸਾਰੀ ਥਾਂ ਤੇ ਮੌਜੂਦ ਰਾਜ ਯੋਗੀ ਪਰਤਰੀ ਨੇ ਇੱਕ ਮਿੱਠਾ ਜਿਹਾ ਤਾਨਾ ਪ੍ਰਮਾਤਮਾ ਤੇ ਮਾਰਿਆ ਹੈ ਕਿ हे ਪ੍ਰਭੂ ਜਿਸ ਤਰ੍ਹਾਂ ਤੂੰ ਸੱਪਾਂ ਦੀ ਰੋਜ਼ੀ ਬਣਾਈ ਹੈ ਤੇ ਜੰਗਲ ਦੇ ਪਸ਼ੂਆਂ ਦੀ ਰੋਜ਼ੀ ਬਣਾਈ ਹੈ ਇਸ ਤ੍ਰੇ ਕਿਦਰੇ ਮਨੁੱਖਾਂ ਦੀ ਰੋਜ਼ੀ ਬਣਾ ਦਿੰਦਾ ਨਾ ਤੇ ਮਨੁੱਖ ਇਤਨਾ ਵਿਪਤਾ ਚ ਨਾ ਪੈਂਦਾ ਉਹਦਾ ਬੜਾ ਕੀਮਤੀ ਬੋਲ ਹੈ ਵੈਰਾਗ ਸਤਕ ਦੇਸ ਉਹ ਕਹਿੰਦਾ ਨਾਗੋਂ ਕਾ ਆਹਾਰ ਬਿਆਰ ਮਾਟੀ ਕੀਨੋ ਮੁਖ ਚਾਰ ਉਦਮ ਨਾ ਹਿੰਸਾ ਵਾਰ ਸੁਖ ਸਦਾ ਹੋਏ ਹੈ اے ਪ੍ਰਭੂ ਤੂੰ ਸੱਪ ਬਣਾਏ ਤੇ ਸੱਪਾਂ ਦਾ ਆਹਾਰ ਬਣਾ ਦਿੱਤਾ ਮਿੱਟੀ ਤੇ ਮਿੱਟੀ ਤੇ ਹਰ ਥਾਂ ਤੇ ਮੌਜੂਦ ਹੈ ਇਹ ਕੋਈ ਖੁਰਦੇ ਛੇ ਛੇ ਮੈਨੇ ਸੱਪ ਪਿਆ ਰਹਿਦਾ ਹੈ। ਮਿੱਟੀ ਖਾਈ ਜਾਂਦਾ ਹੈ। ਤੇ ਪਵਨ ਦੇ ਇਸ ਜਿਹੜੀ ਪਾਣੀ ਦੀ ਨਮੀ ਆ ਉਹ ਪੀ ਲੈਂਦਾ ਹੈ। ਜ਼ਿੰਦਾ ਰਹਿੰਦਾ ਹੈ। ਕੁਝ ਵੀ ਨਹੀਂ ਵਿਗੜਦਾ। ਪਰ ਤ੍ਰੇਕੇਨ ਮੈਨੂੰ ਰੋਜ਼ ਭਿਖਸ਼ਾ ਜਾ ਕੇ ਮੰਗਣੀ ਪੈਂਦੀ ਹੈ। ਘਰ ਘਰ ਜਾਣਾ ਪੈਂਦਾ ਹੈ। ਕਾਫੀ ਸਮਾਂ ਮੇਰਾ ਬਰਬਾਦ ਹੋ ਜਾਂਦਾ ਹੈ। ਐਸ ਟਾਈ ਜਿਵੇਂ ਤੂੰ ਸੱਪ ਦਾ ਰਜ਼ਕ ਬਣਾਇਆ ਸੀ ਤੇ ਸਾਡਾ ਵੀ ਬਣਾ ਦੇਂਦਾ। ਤੇ ਅਸੀਂ ਬਹੁਤਾ ਸਮਾਂ ਤੇਰੇ ਭਜਨ ਦੇ ਚਲਾਉਂਦੇ ਆ। ਇਹ ਤੋਂ ਕੀ ਕੀਤਾ ਹੈ ਨਾਗੋਂ ਕਾ ਆਹਾਰ ਬਿਆਰ ਮਾਟੀ ਕੇ ਨੋ ਮੁਖ ਚਾਰ ਉਦਮ ਨ ਹਿੰਸਾ ਵਾਰ ਸੁਖ ਸਦਾ ਹੋਏ ਹੈ ਅੰਕੁਰ ਤ੍ਰਾਦ ਸੋਦਾ ਸੋ ਪ੍ਰਸਾਦ ਪਾਵੇ ਪਸ਼ੂ ਅਹਿਲਾਦ ਧਾਰ ਧਰਾ ਸੋਏ ਹੈ ਜੰਗਲ ਦੇ ਤੋਂ ਹਿਰਨ ਬਣਾਏ ਹੋਰ ਕਈ ਜਾਨਵਰ ਬਣਾਏ ਤੇ ਤਰ੍ਹਾਂ ਤਰ੍ਹਾਂ ਦਾ ਘਾਸ ਫੂਸ ਉਹਨਾਂ ਦਾ ਆਹਾਰ ਬਣਾ ਦਿੱਤਾ ਸੋ ਤੇ ਸਿੱਧ ਮੌਜੂਦ ਹੈ ਆਪਣੇ ਆਪ ਉੱਗੀ ਜਾਂਦਾ ਹੈ ਉਹ ਖਾਈ ਜਾਂਦੇ ਨੇ ਨਾ ਉਹਨਾਂ ਨੂੰ ਕੋਈ ਵਿਸ਼ੇਸ਼ ਉਦਮ ਕਰਨਾ ਪੈਂਦਾ ਨਾ ਉਹਨਾਂ ਨੂੰ ਕੋਈ ਹਿੰਸਾ ਕਰਨੀ ਪੈਂਦੀ ਹੈ ਰਚੀ ਨਰੋਂ ਕੀ ਬਿੱਤ ਜੋ ਨਾ ਬਿਨਾ ਮ੍ਰਿਤ ਰੰਡੀ ਪੂਤ ਸਮਤਾਏ ਡੰਡੀ ਨਾਏ ਕੋਏ ਗਾਲ ਵੀ ਕੱਢ ਗਏ ਰੱਬ ਨੂੰ ਬੁਖ ਤੋ ਤੰਗਾ ਕੇ ਇਹ ਕਹਿੰਦਾ ਹੈ ਭਰਤਰੀ ਵਿਰਾਖ ਸ਼ਤਕ ਦਾ ਛੰਦ ਹੈ ਇਹ ਪ੍ਰਭੂ ਤੂੰ ਬੰਦੇ ਦਾ ਰਿਜ਼ਕ ਐਸਾ ਬਣਾ ਦਿੱਤਾ ਹਰ ਥਾਂ ਤੇ ਨਹੀਂ ਹੈ ਲਬਣਾ ਪੈਂਦਾ ਹੈ ਜਾਣਾ ਪੈਂਦਾ ਸਭ ਦੇ ਜਿੱਥੇ ਬੈਠਾ ਉੱਥੇ ਰਜ਼ਕ ਮੌਜੂਦ ਹੈ ਆਇਆ ਮਿੱਟੀ ਕਿਹੜੀ ਥਾਂ ਤੇ ਨਹੀਂ ਉਹਦੇ ਖੁੱਡ ਦੇ ਵਿੱਚ ਵੀ ਮੌਜੂਦ ਹੈ ਖਾਈ ਜਾਂਦਾ ਹੈ ਪੇਟ ਭਰ ਹੀ ਜਾਂਦਾ ਹੈ ਪਾਣੀ ਦੇ ਵਿੱਚ ਹਵਾ ਦੇ ਜੋ ਪਾਣੀ ਦੀ ਨਮੀ ਹੈ ਤੋ ਉਹਦੇ ਸਰੀਰ ਦੇ ਵਿੱਚ ਐਸਾ ਆਲਾ ਫਿਟ ਕਰ ਦਿੰਦਾ ਹੈ ਉਹ ਪਵਨ ਦੇ ਚੋਂ ਹੀ ਪਾਣੀ ਪੀ ਲੈਂਦਾ ਹਵਾ ਦੇ ਚਾ ਔਰ ਮਿੱਟੀ ਖਾ ਕੇ ਉਹ ਆਪਣਾ ਪੇਟ ਭਰ ਲੈਂਦਾ ਕਾਸ਼ ਤੂੰ ਬੰਦੇ ਦੇ ਸਰੀਰ ਵਿੱਚ ਵੀ ਕੋਈ ਐਸਾ ਆਲਾ ਫਿਟ ਕਰ ਲੈਂਦਾ ਤੇ ਦਿਨ ਰਾਤ ਤੇਰਾ ਭਜਨ ਕਰਦੇ ਤੇ ਪਤਾ ਗਾਇ ਪਰਤੇ ਕੀ ਕਹਿੰਦਾ ਰੰਡੀ ਪੁੱਤ ਸੰਤ ਹੈ ਡੰਡੇ ਨਾ ਹੈ ਕੋ ਹੈ ਮੈਨੂੰ ਤਾਂ ਇੰਜ ਲੱਗਦਾ ਤੂੰ ਰੰਡੀ ਦਾ ਪੁੱਤਰ ਹੈ ਤੇਰਾ ਪਿਓ ਤੇ ਕੋਈ ਹੈ ਨਹੀਂ ਤੈਨੂੰ ਅਕਲ ਦੇਂਦਾ ਤੈਨੂੰ ਸਮਝਾਂਦਾ ਇੱਕ ਦਿਨ ਕਿਤੇ ਦੋ ਤਿੰਨ ਦਿਨ ਦਾ ਭੁੱਖਾ ਸੀ ਤੇ ਬਿਕਸ਼ਾ ਮਿਲੀ ਨਾ ਦੁਖੀ ਹੋ ਕੇ ਜੀ ਕੇ ਬਾਵਰ ਸਮਰੱਥ ਦੇ ਕਰਤਾ ਪੰਡਤ ਗੁਲਾਬ ਸਿੰਘ ਨੇ ਵੀ ਕਿਹਾ ਹੈ ਵਿਦ ਇੱਕ ਅਨੇਤ ਅਨੇਤ ਰਚੇ शुभ संत ने केतन पेट लगाया अत दीन मलीन दुखी न रजो तिन के ग्रह भीतर भीक मंगायो हे परमात्मा एक गुनाह दे तैं थो भी होया एक गुनाह तो तू भी नहीं बचेगा पावे ऐसे गुनाहा दे सागरा बड़े गुनाह कीते ने बढ़िया भूलना कीतियां ने पर एक भूल ते तैं थो भी हो गई है तू पेट सारी दुनिया दा लाना सी पर जेड़े ब्रह्म ज्ञानी ने नाम रसक ने संत ने इना दा पेट क्यों लाया ਇਹਨਾਂ ਨੂੰ ਬੋਖ ਕੰਮ ਦਿੱਤੀ। ਇਹਨਾਂ ਦਾ ਵੀ ਟਰਮ ਬਹੁਤ ਸਾਰਾ ਸਮਾਂ ਰਜ਼ਗਦੀ ਤਲਾਸ਼ ਵਿੱਚ ਲੰਘ ਜਾਂਦਾ ਹੈ। ਰੋਜ਼ੀ ਲੱਭਣ ਦੇ ਚ ਲੱਗ ਜਾਂਦਾ ਹੈ ਤੇਰਾ ਨਾਮ ਜਪਦੇ, ਤੇਰੇ ਗੀਤ ਗਾਉਂਦੇ, ਤੇਰੀ ਖੋਜ ਕਰਦੇ, ਹੋਰ ਤੇਰੇ ਗੁਣਾ ਨੂੰ ਲੱਭਦੇ। ਇਸ ਪਾਸੇ ਕਿਉਂ ਪੈਂਦੇ? ਇੱਕ ਅਨਿਤੀ ਤੈਥੋਂ ਵੀ ਹੋਈਏ, ਇੱਕ ਭੁੱਲ ਤੈਥੋਂ ਵੀ ਹੋਈਏ। ਕਵੀ ਸੁੰਦਰ ਇੱਕ ਬ੍ਰਹਮਣੀਸ਼ਟ ਵਗਤ ਹੋਏ ਨੇ, ਉਹ ਵੀ ਕੰਨਨ ਸੁੰਦਰ ਪੇਟ ਦੀ ਯੋਗ ਬੜਾ ਪਾਪ ਕੀਓ। ਬਹੁਤ ਵੱਡਾ ਪਾਪ ਹੈ ਪ੍ਰਭੂ ਤੋਂ ਕੀਤਾ ਔਰ ਸਾਰੇ ਗਿਆਨ ਇੰਦਰੇ ਦੇਣੇ ਸਨ ਪੇਟ ਦੀ ਥਾਂ ਤੇ ਕੁਝ ਹੋਰ ਬਣਾ ਦੇਣਾ ਸੀ ਜ਼ਰੂਰੀ ਹੈ ਐ ਹੀ ਬਣਾਇਆ ਹੈ ਐ ਕਿਉਂ ਬਣਾਇਆ ਇਸ ਤਰ੍ਹਾਂ ਕੁਝ ਬਾਹਪੁਰਸ਼ਾਂ ਦੇ ਮੈਂ ਬਚਨ ਪੜ੍ਹੇ ਨੇ ਪਰ ਹੁਣ ਮੈਂ ਅਰਜ਼ ਕਰਾਂ ਕਿਦਰੇ ਪਾਣੀ ਦੀ ਤਰ੍ਹਾਂ ਤੇ ਹਵਾ ਦੀ ਤਰ੍ਹਾਂ ਰੋਟੀ ਵੀ ਇਤਨੀ ਸੌਖੀ ਆਉਂਦੀ ਭੋਜਨ ਵੀ ਇਤਨਾ ਸੌਖਾ ਹੁੰਦਾ ਬੰਦੇ ਨੇ ਕੁਝ ਵੀ ਨਹੀਂ ਕਰਨਾ ਨਾ ਸੜਕਾਂ ਬਣਨੀਆਂ ਸਨ ਨਾ ਰੇਲਾ ਮੋਟਰਾਂ ਗੱਡੀਆਂ ਬਣਨੀਆਂ ਸਨ ਨਾ ਕਵੀਆਂ ਦਾ ਜਨਮ ਹੋਣਾ ਸੀ ਨਾ ਗ੍ਰੰਥਕਾਰਾਂ ਦਾ ਜਨਮ ਆਉਣਾ ਸੀ ਨਾ ਸੋਹਣੇ ਚਿੱਤਰ ਬਣਨੇ ਸਨ ਕੁਝ ਵੀ ਨਹੀਂ ਆਉਣਾ ਸੀ ਸੰਸਾਰ ਦਾ ਇਹ ਸੁਪਨ ਸੰਸਾਰ ਦੀ ਇਹ ਖੂਬਸੂਰਤੀ ਮਨੁੱਖ ਦੇ ਹੱਥਾਂ ਚ ਕੁਝ ਬਣਿਆ ਹੈ ਮਨੁੱਖ ਦੇ ਮਨ ਨੇ ਕੁਝ ਸਿਰਜਿਆ ਹੈ ਮਨੁੱਖ ਦੇ ਦਿਮਾਗ ਚੋਂ ਕੁਝ ਨਿਕਲੇ ਹੈ ਇਹਦੇ ਪਿੱਛੇ ਦੋ ਖੜੀਆਂ ਨੇ ਦੋ ਰੋਟੀਆਂ ਇਹ ਇਸ ਵਾਸਤੇ ਬਣਾਇਆ ਹੈ ਕਿ ਬੰਦਾ ਸੱਪ ਦੀ ਤਰ੍ਹਾਂ ਨਾ ਖੋਡੇ ਚ ਨਾ ਪਿਆ ਰਹੇ ਕੁਝ ਕਰਦਾ ਵੀ ਰਹਿ ਉਦਮ ਕਰਿੰਦੇ ਆ ਜੀਵ ਤੋਂ ਕਮਾਉਂਦੇ ਆ ਸੁਖਵੰਚ ਧਿਆਉਂਦੇ ਆ ਤੋਂ ਪ੍ਰਭੂ ਮਿਲ ਨਾਨਕ ਉਚਰੇ ਚਿੰਤ ਸਿਰਫ ਤੈਨੂੰ ਉਦਮ ਕਰਨਾ ਹੈ ਰਜ਼ਕ ਤੇਰਾ ਮੌਜੂਦ ਹੈ ਇਹਦੀ ਚਿੰਤਾ ਨਾ ਕਰ ਸਿਰਫ ਤੈਨੂੰ ਉਦਮ ਕਰਨਾ ਹੈ ਉਪਰਾਲਾ ਜੋ ਹੈ ਕਰਨਾ ਹੈ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਉਦੋ ਸਾਈਆਂ ਕਿਆ ਨਿਸ਼ਾਨੀ ਟੋਟ ਨਾ ਆਵੇ ਅੰਨੇ ਉਤਸ਼ਾਹੀ ਬੰਦੇ ਉਦਮੀ ਬੰਦਿਆਂ ਦੀ ਨਿਸ਼ਾਨੀ ਕੀ ਹੈ ਅੰਨ ਧਨ ਦੀ ਉਹਨਾਂ ਦੇ ਘਰ ਦੇ ਟੋਟ ਨਹੀਂ ਆਉਂਦੀ ਗੁਰੂ ਅਮਰਦਾਸ ਉਦੋ ਸਾਇਆ ਕਿਆ ਨਿਸ਼ਾਨੀ ਟੋਟਨਾ ਆਵੇ ਅੰਨੀ ਤੁਲੰਕਾਇਆ ਨਾ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਸ ਨੇ ਸਰੀਰ ਬਣਾਇਆ ਹੈ ਸਰੀਰ ਦੇ ਸਵਾਸ ਦਿੱਤੇ ਨੇ ਜੀਵ ਆਤਮਾ ਪਾਈਏ ਉਸ ਨੇ ਹੀ ਖਾਣ ਵਾਸਤੇ ਪੀਣ ਵਾਸਤੇ ਸਾਰੇ ਪਦਾਰਥ ਪਹਿਲੇ ਜੋ ਹੈ ਬਣਾ ਕੇ ਰੱਖੇ ਉਹਨੇ ਸਿਰਫ ਤੈਨੂੰ ਥੋੜਾ ਜਿਹਾ ਉਦੰਮ ਕਰਨਾ ਹੈ ਔਰ ਸਭ ਕੁਝ ਵੀ ਉਪਲਬਧ ਹੋ ਜਾਂਦੀ ਹਾਂ ਜੀ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦਗੁਰੂ ਗਾਨ ਆਪਣੇ ਸੇਵਕ ਦੀ ਉਹ ਆਪ ਪੈਜ ਰੱਖ ਲੈਂਦਾ ਹੈ ਆਪ ਇੱਜ਼ਤ ਰੱਖ ਲੈਂਦਾ ਹੈ ਔਰ ਸਦਾ ਸਦਾ ਉਸ ਦੀਆਂ ਮਿਹਰਬਾਨੀਆਂ ਆਉਂਦੀਆਂ ਨੇ ਇਸ ਵਾਸਤੇ ਸਤਿਗੁਰ ਕਹਿੰਦੇ ਨੇ ਮੈਂ ਹਮੇਸ਼ਾ ਤੇਥੋਂ ਸਦਕੇ ਜਾਨਾ ਕੁਰਬਾਨ ਜਾਨਾ ਹੈ ਪ੍ਰਭੂ ਤੂ ਐਸਾ ਰੋਜ਼ੀ ਦੇਹਿੰਦ ਹੈ ਐਸਾ ਪਾਲਨ ਹਾਰ ਹੈ ਔਰ ਐਸਾ ਔਗੁਣਾ ਨੂੰ ਵੇਖ ਕੇ ਅੰਡਟ ਕਰਨ ਵਾਲਾ ਇਤਨੇ ਬਚਨ ਪ੍ਰਵਾਨ ਕਰਨਾ ਹੈ رحمت کرن بخشش کرن, رزق دی چنتا دی تھان پہ سا من پرماتما یاد کرے رزق ادم نہ لبی ہے پرماتما چنتن نال لبی ہے تاکہ لوگ پرلوک دونوں سارے سہیلے ہو سارے کا ہاردک طور سے دنواد